ਇਹ ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਜਦੋਂ ਪਹਿਲਾਂ ਕਾਂਗਰਸ ਸਰਕਾਰ ਵੇਲੇ ਸਾਡੇ ਧਰਨੇ ਲੱਗਦੇ ਸੀ ਤਾਂ ਇਹ ਸਾਡੇ ਧਰਨਿਆਂ ਤੇ ਕਹਿੰਦੇ ਸੀ ਔਰ ਆਉਂਦੇ ਹੁੰਦੇ ਸੀ ਔਰ ਸਾਨੂੰ ਇਹ ਗੱਲ ਕਹਿੰਦੇ ਸੀ ਵੀ ਅਸੀਂ, ਮੈਂ ਇੱਕ ਮਾਸਟਰ ਦਾ ਮੁੰਡਾ ਔਰ ਮੈਂ ਮਾਸਟਰ ਦਾ ਮਾਸਟਰਾਂ ਦਾ, ਅਧਿਆਪਕਾਂ ਦਾ ਜਿਹੜਾ ਦੁੱਖ ਦਰਦ ਉਹ ਸਮਝਦਾ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਰ, ਸਾਡੀ ਉਨਾਹਠ ਸੌ ਚੁਰਾਨਵੇਂ ਭਰਤੀ ਆਈ ਨੂੰ ਬਹੁਤ ਟਾਈਮ ਹੋ ਗਿਆ ਹੈ। ਇਹ ਕੈਪਟਨ ਸਰਕਾਰ ਵੇਲੇ ਦੀ ਭਰਤੀ ਹੈ ਤੇ ਜਿਹੜੀ ਕਿ ਇਹ ਇਸ ਸਰਕਾਰ ਦੀ ਸਾਡੀ ਪਹਿਲੀ ਕੈਬਨਿਟ ਦੀ ਪਹਿਲੀ ਭਰਤੀ ਹੈ ਤੇ ਅਜੇ ਤੱਕ ਵੀ ਜਿਹੜੀ ਮਤਲਬ ਅਜੇ ਤੱਕ ਇਹ ਭਰਤੀ ਪੂਰੀ ਨਹੀਂ ਕੀਤੀ ਤੇ ਹੋਰ ਇਹਨਾਂ ਨੇ ਕਿੱਥੋਂ ਕਰਨੀ? ਸਾਡੀ ਉਨਾਹਠ ਚੁਰਾਨਵੇਂ ਭਰਤੀ ਹੈ, ਜਿਹਦੇ ਮੁਤਾਬਕ ਇਹਨਾਂ ਨੇ ਸਕਰੂਟਨੀ ਨਹੀਂ ਅਜੇ ਤੱਕ ਪੂਰੀ ਕੀਤੀ।
ਪੰਜਾਬ ਮੌਜੂਦਾ ਪੰਜਾਬ ਸਰਕਾਰ ਹੈ, ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ, ਉਹਨਾਂ ਦੀ ਕੈਬਨਿਟ ਦੀ ਜਿਹੜੀ ਪਹਿਲੀ ਭਰਤੀ ਸੀਗੀ, ਜਿਸ ਨੂੰ ਇੰਨਾ ਲੰਬਾ ਸਮਾਂ, ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ, ਜਿਸ ਦੇ ਵਿੱਚ ਸਰਕਾਰ ਨੇ ਕੁਝ ਕੁ ਕੈਂਡੀਡੇਟ ਨੂੰ ਜੁਆਇਨ ਕਰਵਾ ਕੇ ਬਾਕੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕੈਂਡੀਡੇਟ ਨੇ ਉਹ ਹਾਲੇ ਵੀ ਉਸ ਰੁਜ਼ਗਾਰ ਨੂੰ ਹਾਸਲ ਕਰਨ ਦੇ ਲਈ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਜਿਹੜੇ ਸਰਕਾਰ ਦੇ ਵਿਰੁੱਧ ਧਰਨੇ ਮੁਜ਼ਾਹਰੇ ਕਰ ਰਹੇ ਨੇ।
ਸਰ, ਮਾਨ ਸਾਹਿਬ ਕਹਿੰਦੇ ਤਾਂ ਹੈਗੇ ਸੀਗੇ ਵੀ ਅਸੀਂ ਧਰਨੇ ਨਹੀਂ ਲੱਗਣ ਦੇਣੇ ਜਾਂ ਫਿਰ ਕੁੜੀਆਂ ਦੀਆਂ ਚੁੰਨੀਆਂ ਨਹੀਂ ਲੱਥਣ ਦੇਣੀਆਂ, ਪਰ ਬਟ ਉਹ ਚੀਜ਼ਾਂ ਕੁਛ ਵੀ ਨਹੀਂ ਹੈਗੀਆਂ। ਧਰਨੇ ਵੀ ਲੱਗ ਰਹੇ ਹੈਗੇ, ਚੁੰਨੀਆਂ ਵੀ ਲੱਥ ਰਹੀਆਂ ਨੇ। ਅਰਨੀ ਵਾਲੇ ਪ੍ਰੋਟੈਸਟ ਲੱਗਿਆ ਸੀ ਪਿੱਛੇ ਜੇ, ਉੱਥੋਂ ਦੇ ਮਤਲਬ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਸਾਡੀਆਂ ਗੁੱਤਾਂ ਵੀ ਪੱਟੀਆਂ ਨੇਗੀਆਂ।
ਸਰਕਾਰ ਇੱਕ ਪਾਰਟਿਕੂਲਰ ਕੈਟਾਗਰੀ ਦੀ ਸਕਰੂਟਨੀ ਕਰਾ ਕੇ ਸਾਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਬਾਕੀ ਕੈਟਾਗਰੀਆਂ ਦੀ ਜਿਹੜੀ ਐਸ ਸੀ, ਬੀ ਸੀ ਔਰ ਜਨਰਲ ਜਾਂ ਈ ਡਬਲਯੂ ਐਸ, ਇਹਨਾਂ ਕੈਟਾਗਰੀਆਂ ਦੀ ਹਾਲੇ ਤੱਕ ਜਿਹੜੀ ਸਕਰੂਟਨੀ ਪੂਰੀ ਉਹ ਨਹੀਂ ਕਰਵਾਈ ਗਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਕੀ ਹੈ?
ਸਰ, ਮੇਰਾ ਨਾਮ ਮਨਦੀਪ ਕੁਮਾਰ ਹੈ ਜੀ।
ਔਰ ਅੱਜ ਧਰਨਾ ਦੇ ਰਹੇ ਹੋ ਮੋਹਾਲੀ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਰ, ਪਿਛਲੇ ਪੱਚੀ ਤਰੀਕ ਤੋਂ ਅਸੀਂ ਜਿਹੜਾ ਡੀਪੀਆਈ ਦੇ ਬਾਹਰ ਜਿਹੜਾ ਅਸੀਂ ਧਰਨਾ ਦੇ ਰਹੇ ਹਾਂ। ਸਾਡੀਆਂ ਸਰ ਉਨਾਹਠ ਸੌ ਚੁਰਾਨਵੇਂ ਜਿਹੜੀਆਂ ਭਰਤੀਆਂ ਆਈਆਂ ਸੀ ਈਟੀਟੀ ਕੈਡਰ ਦੀਆਂ, ਜਿਹੜੀ ਪੰਜਾਬ ਮੌਜੂਦਾ ਪੰਜਾਬ ਸਰਕਾਰ ਹੈ, ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ, ਉਹਨਾਂ ਦੀ ਕੈਬਨਿਟ ਦੀ ਜਿਹੜੀ ਪਹਿਲੀ ਭਰਤੀ ਸੀਗੀ, ਜਿਸ ਨੂੰ ਇੰਨਾ ਲੰਬਾ ਸਮਾਂ, ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ, ਜਿਸ ਦੇ ਵਿੱਚ ਸਰਕਾਰ ਨੇ ਕੁਝ ਕੁ ਕੈਂਡੀਡੇਟ ਨੂੰ ਜੁਆਇਨ ਕਰਵਾ ਕੇ ਬਾਕੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕੈਂਡੀਡੇਟ ਨੇ ਉਹ ਹਾਲੇ ਵੀ ਉਸ ਰੁਜ਼ਗਾਰ ਨੂੰ ਹਾਸਲ ਕਰਨ ਦੇ ਲਈ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਜਿਹੜੇ ਸਰਕਾਰ ਦੇ ਵਿਰੁੱਧ ਧਰਨੇ ਮੁਜ਼ਾਹਰੇ ਕਰ ਰਹੇ ਨੇ, ਸਰਕਾਰ ਦੇ ਅੱਗੇ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਸਾਡਾ ਇਹ ਰੁਜ਼ਗਾਰ ਹੈ, ਜਿਸ ਦੇ ਵਿੱਚ ਅਸੀਂ ਚਾਰ ਚਾਰ ਪੇਪਰ ਦੇ ਕੇ ਮੈਰਿਟ ਹੋਲਡਰ ਦੇ ਵਿੱਚ ਜਿਹੜੇ ਸਾਰੇ ਜਿੰਨੇ ਵੀ ਤੁਸੀਂ ਦੇਖੋਗੇ ਸਾਰੇ ਸਾਥੀ ਜਿਹੜੇ ਮੈਰਿਟ ਹੋਲਡਰ ਨੇ, ਮੈਰਿਟ ਦੇ ਵਿੱਚ ਆ ਕੇ ਹਾਲੇ ਵੀ ਘਰਾਂ ਦੇ ਵਿੱਚ ਬੇਰੁਜ਼ਗਾਰ ਬੈਠੇ ਨੇ। ਪਹਿਲਾਂ ਵਾਲੀਆਂ ਸਰਕਾਰਾਂ ਵਾਂਗੂ ਹਾਲੇ ਵੀ ਇਹ ਜਿਹੜੇ ਨੌਜਵਾਨ ਨੇ, ਜਿਹੜੀਆਂ ਧੀਆਂ ਨੇ, ਜਿਹੜੇ ਭਾਈ ਨੇ, ਇਹ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਵਾਂਗੂ ਇਸ ਸਰਕਾਰ ਦੇ ਵਿੱਚ ਵੀ ਜਿਹੜਾ ਧਰਨੇ ਮੁਜ਼ਾਹਰੇ ਕਰਨ ਲਈ ਮਜਬੂਰ ਨੇ, ਧਰਨੇ ਮੁਜ਼ਾਹਰੇ ਤੇ ਬੈਠੇ ਨੇ।
ਔਰ ਇੱਕ ਇਹਦੇ ਨਾਲ ਜਿਹੜਾ ਸਬੰਧ ਆ, ਇਕੱਲਾ ਪੰਜਾਬ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ ਵੀ ਨਾਲ ਹੈ?
ਨਹੀਂ ਸਰ, ਜਿਹੜੀ ਇਹ ਈਟੀਟੀ ਕੈਡਰ ਦੀ ਭਰਤੀ ਹੈ, ਪੰਜਾਬ ਗੌਰਮੈਂਟ ਦੀ ਭਰਤੀ ਹੈ। ਇਸ ਦੇ ਨਾਲ ਜਿਹੜਾ ਕੇਂਦਰ ਸਰਕਾਰ ਦਾ ਕੋਈ ਸੰਬੰਧ ਨਹੀਂਗਾ। ਇਹ ਜਿਹੜੀ ਮਾਨ ਸਾਹਿਬ ਦੀ ਪਹਿਲੀ ਕੈਬਨਿਟ ਦੀ ਜਿਹੜੀ ਭਰਤੀ ਹੈ।
ਔਰ ਇੱਕ ਇਹਦੇ ਨਾਲ ਹੋਰ ਗੱਲ ਹੈ ਕਿ ਜਿਸ ਤਰ੍ਹਾਂ ਹੁਣ ਤੁਸੀਂ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਤੇ ਇਹਦੇ ਵਾਸਤੇ ਤੁਸੀਂ ਕਿੱਥੇ ਕਿੱਥੇ ਜਿਹੜਾ ਕਿ ਆਪਣੀ ਇਹਦੀ ਮੰਗ ਪੱਤਰ ਦਿੱਤੇ ਆ?
ਸਰ, ਪਿਛਲੇ ਤਿੰਨ ਸਾਲ ਤੋਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਕੈਬਨਿਟ ਮੰਤਰੀ ਨੇ, ਉਸ ਤੋਂ ਇਲਾਵਾ ਜਿਵੇਂ ਅਸੀਂ ਜਿੰਨੇ ਕੈਂਡੀਡੇਟ ਸਾਰੇ ਪੰਜਾਬ ਤੋਂ ਬਿਲੋਂਗ ਕਰਦੇ ਨੇ, ਅਲੱਗ-ਅਲੱਗ ਬਲੋਕ ਚੋਂ, ਅਲੱਗ-ਅਲੱਗ ਹਲਕਿਆਂ ਚੋਂ ਇੱਕ ਸੌ ਸਤਾਰਾਂ ਜਿਹੜੀਆਂ ਸੀਟਾਂ ਨੇ ਵਿਧਾਨ ਸਭਾ ਦੀਆਂ, ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਐਮ ਐਲ ਏ ਨੂੰ ਅਸੀਂ ਪਿਛਲੇ ਪਿਛਲੇ ਤਿੰਨ ਸਾਲ ਤੋਂ ਜਿਹੜੇ ਮੰਗ ਪੱਤਰ ਦਿੰਦੇ ਆ ਰਹੇ ਹਾਂ। ਉਸ ਤੋਂ ਇਲਾਵਾ ਜਿੰਨੇ ਵੀ ਕੈਬਨਿਟ ਮੰਤਰੀ ਨੇ, ਚਾਹੇ ਸਾਡੇ ਸਿੱਖਿਆ ਮੰਤਰੀ ਸਾਹਿਬ ਹੋਣ, ਚਾਹੇ ਸਾਡੇ ਸੀ ਐਮ ਮਾਨ ਸਾਹਿਬ ਹੋਣ, ਚਾਹੇ ਉਸ ਤੋਂ ਇਲਾਵਾ ਹਰਪਾਲ ਚੀਮਾ ਜੀ ਜਿਹੜੇ ਵਿੱਤ ਮੰਤਰੀ ਨੇ ਉਹ ਹੋਣ, ਸਾਰਿਆਂ ਨੂੰ ਅਸੀਂ ਚਾਹੇ ਐਮ ਐਲ ਏ ਹੋਸਟਲ ਦੇ ਵਿੱਚ ਮੰਗ ਪੱਤਰ ਦਿੱਤੇ ਨੇ, ਚਾਹੇ ਜਿੱਥੋਂ ਜਿੱਥੋਂ ਅਸੀਂ ਹਲਕੇ ਜਿਹੜੇ ਹਲਕੇ ਦੇ ਵਿੱਚੋਂ ਅਸੀਂ ਇਹਨਾਂ ਨੁਮਾਇੰਦਿਆਂ ਨੂੰ ਚੁਣ ਕੇ ਸੱਤਾ ਦੇ ਵਿੱਚ ਲੈ ਕੇ ਆਏ ਸੀਗੇ, ਅਸੀਂ ਉੱਥੇ ਜਾ ਕੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ, ਇਹਨਾਂ ਦੇ ਘਰ ਦੇ ਮੂਹਰੇ ਜਾ ਕੇ ਜਿਹੜੇ ਅਸੀਂ ਇਹਨਾਂ ਨੂੰ ਇਹਨਾਂ ਕੋਲੋਂ ਟਾਈਮ ਲੈ ਕੇ, ਸਮਾਂ ਲੈ ਕੇ ਇਹਨਾਂ ਨੂੰ ਜਿਹੜੇ ਪਿਛਲੇ ਤਿੰਨ ਸਾਲਾਂ ਤੋਂ ਜਿਹੜੇ ਮੰਗ ਪੱਤਰ ਦਿੰਦੇ ਆ ਰਹੇ।
ਔਰ ਜਿਹੜੇ ਵਾਅਦੇ ਪੂਰੇ ਕਿਹਾ ਗਿਆ ਸੀਗਾ ਤੇ ਉਹ ਵਾਅਦੇ ਪੂਰੇ ਨਹੀਂ ਹੋ ਰਹੇ, ਕੀ ਕਹਿਣਾ ਚਾਹੁੰਦੇ?
ਸਰ, ਦੇਖੋ, ਜੇ ਵਾਅਦਿਆਂ ਦੀ ਗੱਲ ਕਰੀਏ ਤਾਂ ਮਾਨ ਸਾਹਿਬ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ, ਖਾਸ ਕਰਕੇ ਅਸੀਂ ਅਧਿਆਪਕ ਤੇ ਸਿੱਖਿਆ, ਸਿਹਤ ਤੇ ਸਿੱਖਿਆ ਦੀ ਗੱਲ ਕਰਾਂਗੇ, ਤਾਂ ਇਹ ਵਾਅਦਾ ਕੀਤਾ ਸੀ ਕਿ ਤੁਸੀਂ ਸਾਡੀ ਸਰਕਾਰ ਲਿਆਓ, ਤੁਹਾਨੂੰ ਬਿਨਾਂ ਧਰਨੇ ਮੁਜ਼ਾਹਰੇ ਕੀਤੇ ਅਸੀਂ ਜਿਹੜਾ ਰੁਜ਼ਗਾਰ ਦੇਵਾਂਗੇ। ਪਰ ਉਹ ਜਿਹੜੇ ਵਾਅਦਿਆਂ ਦੀ ਤੁਸੀਂ ਅੱਜ ਦੇਖ ਲਓ ਫੂਕ ਨਿਕਲਦੀ ਜਿਹੜੀ ਤੁਹਾਨੂੰ ਸਾਹਮਣੇ ਆਏਗੀ। ਇੱਕ ਪਾਸੇ ਤਾਂ ਪੂਰੇ ਪੰਜਾਬ ਦੇ ਵਿੱਚ ਬੋਰਡ ਲੱਗੇ ਹੋਏ ਨੇ, ਵੱਡੇ ਵੱਡੇ ਫਲੈਕਸਾਂ ਲੱਗੀਆਂ ਹੋਈਆਂ ਨੇ, ਕਾਫੀ ਵੱਡੀ ਜਿਹੜੀ ਉਹ ਸਾਈਜ਼ ਦੇ ਵਿੱਚ ਜਿਹੜੀਆਂ ਫਲੈਕਸਾਂ ਲੱਗੀਆਂ ਨੇ, ਜਿਸ 'ਤੇ ਲਿਖਿਆ ਹੋਇਆ ਕਿ ਇੰਨੇ ਕੈਂਡੀਡੇਟ ਨੂੰ, ਪੰਜਾਹ ਹਜ਼ਾਰ ਪਲੱਸ ਕੈਂਡੀਡੇਟ ਨੂੰ ਰੁਜ਼ਗਾਰ ਦਿੱਤਾ, ਜਿਸ ਦੇ ਵਿੱਚ ਵੀਹ ਹਜ਼ਾਰ ਅਧਿਆਪਕਾਂ ਨੂੰ ਵੀ ਜਿਹੜੇ ਅਸੀਂ ਰੁਜ਼ਗਾਰ ਦੇ ਚੁੱਕੇ ਹਾਂ। ਅਸੀਂ ਜੇ ਮੈਂ ਗੱਲ ਕਰਾਂ, ਅਸੀਂ ਉਹਨਾਂ ਉਹਨਾਂ ਜਿਹੜੇ ਵੀਹ ਹਜ਼ਾਰ ਅਧਿਆਪਕਾਂ ਦੇ ਵਿੱਚ ਹੀ ਆਉਂਦੇ ਆ, ਜਿਨ੍ਹਾਂ ਦਾ ਸਰਕਾਰ ਨੇ ਇੱਕ ਪਾਸੇ ਬੋਰਡ ਲਗਾਇਆ ਤੇ ਦੂਸਰੇ ਪਾਸੇ ਅਸੀਂ ਜਿਹੜਾ ਸਰਕਾਰ ਤੋਂ ਰੁਜ਼ਗਾਰ ਦੀ ਮੰਗ ਲਈ ਅਜੇ ਵੀ ਧਰਨੇ ਮੁਜ਼ਾਹਰੇ ਤੇ ਡਟੇ ਹੋਏ ਹਾਂ, ਪ੍ਰਦਰਸ਼ਨ ਕਰ ਰਹੇ ਹਾਂ।
ਜਿਹੜਾ ਡਾਟਾ ਅੰਦਾਜ਼ਾ ਕਿੰਨਾ ਕੁ ਹੋਏਗਾ ਕਿ ਜਿਹੜੇ ਇਹ ਚੁਣੇ ਜਾਣੇ ਸੀਗੇ ਤੇ ਕਿੰਨੇ ਕੁ ਬੇਰੁਜ਼ਗਾਰ ਤੇ ਕਿੰਨਿਆਂ ਨੂੰ ਨੌਕਰੀ ਮਿਲ ਚੁੱਕੀ?
ਸਰ, ਇਹ ਉਨਾਹਠ ਸੌ ਚੁਰਾਨਵੇਂ ਦੀ ਭਰਤੀ ਆਈ ਸੀਗੀ, ਜਿਸ ਦੇ ਵਿੱਚੋਂ ਪਹਿਲੀ ਲਿਸਟ ਛੱਬੀ ਸੌ ਚੌਂਤੀ ਕੈਂਡੀਡੇਟ ਦੀ ਆਈ ਸੀ, ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਾਨ ਸਾਹਿਬ ਨੇ ਵੀ ਪਹਿਲੇ ਸੱਤ ਸੌ ਬੰਦਿਆਂ ਨੂੰ ਮਾਨ ਸਾਹਿਬ ਨੇ ਵੀ ਇੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਜਿਹੜੇ ਇੱਕ ਅਪ੍ਰੈਲ ਨੂੰ ਨਿਯੁਕਤੀ ਪੱਤਰ ਦਿੱਤੇ ਸੀਗੇ। ਉਸ ਤੋਂ ਬਾਅਦ ਜਿਹੜੇ ਬਾਕੀ ਜਿੰਨੇ ਵੀ ਕੈਂਡੀਡੇਟ ਨੇ ਛੱਬੀ ਸੌ ਚੌਂਤੀ ਦੇ ਵਿੱਚ, ਉਹਨਾਂ ਨੂੰ ਅਲੱਗ-ਅਲੱਗ ਡੀਓ ਆਫਿਸ ਤੋਂ ਜਿੱਥੇ ਜਿੱਥੇ ਜਿੱਦਾਂ ਜੋ ਵੀ ਸਟੇਸ਼ਨ ਸੀਗਾ, ਉੱਥੇ ਉਹਨਾਂ ਨੂੰ ਜਿਹੜੇ ਨਿਯੁਕਤੀ ਪੱਤਰ ਦੇ ਦਿੱਤੇ ਸੀਗੇ। ਤੇ ਨਾਲ ਹੀ ਛੱਬੀ ਸੌ ਚੌਂਤੀ ਦੇ ਵਿੱਚ ਆਪਾਂ ਕੈਲਕੂਲੇਸ਼ਨ ਕਰਾਂਗੇ, ਉਨਾਹਠ ਸੌ ਚੁਰਾਨਵੇਂ ਦੇ ਹਿਸਾਬ ਨਾਲ ਲਗਭਗ ਬੱਤੀ ਤੇਤੀ ਸੌ ਜਿਹੜਾ ਕੈਂਡੀਡੇਟ ਹੈ, ਤੇਤੀ ਚੌਂਤੀ ਸੌ ਹਾਲੇ ਵੀ ਜਿਹੜਾ ਰੁਜ਼ਗਾਰ ਦੇ ਲਈ ਸਰਕਾਰ ਦੇ ਅੱਗੇ ਗੁਹਾਰ ਲਗਾ ਰਿਹਾ।
ਜਿਸ ਤਰ੍ਹਾਂ ਮੰਨ ਲਓ ਕਿ ਹੁਣ ਤੁਸੀਂ ਧਰਨੇ ਤੋਂ ਕਾਫੀ ਲੰਬੇ ਸਮੇਂ ਤੋਂ, ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਨਹੀਂ ਤੁਹਾਡੀਆਂ ਮੰਗਾਂ ਪੂਰੀਆਂ ਹੋ ਰਹੀਆਂ, ਇਸ ਤੋਂ ਬਾਅਦ ਅਗਲਾ ਸਟੈਪ ਕੀ ਹੋਏਗਾ ਕਿ ਜਿਸ ਤਰ੍ਹਾਂ ਮਾਨਯੋਗ ਜਿਵੇਂ ਹਾਈ ਕੋਰਟ ਜਾਂ ਹੋਰ ਵੀ ਜਿਹੜੇ ਰਾਸ਼ਟਰਪਤੀ ਭਵਨ, ਪ੍ਰਧਾਨ ਮੰਤਰੀ ਜਾਂ ਹੋਰ ਇਸ ਤੋਂ ਇਲਾਵਾ ਕੋਈ ਮੰਗ?
ਸਰ, ਦੇਖੋ, ਅਸੀਂ ਪਹਿਲੀ ਸਾਡਾ ਤਾਂ ਮੰਗ ਇਹੀ ਹੈ ਮਾਨ ਸਾਹਿਬ ਅੱਗੇ ਕਿ ਜਿਹੜਾ ਸਾਡਾ ਇਹ ਮਸਲਾ ਹੈ, ਇਸ ਨੂੰ ਜਲਦ ਤੋਂ ਜਲਦ ਹੱਲ ਕਰਕੇ ਤੇ ਸਾਨੂੰ ਰੁਜ਼ਗਾਰ ਤੇ ਲਿਜਾਇਆ ਜਾ ਸਕੇ। ਅਗਰ ਸਰਕਾਰ ਇੱਦਾਂ ਨਹੀਂ ਕਰਦੀ ਤਾਂ ਪਿਛਲੀਆਂ ਸਰਕਾਰਾਂ ਵਾਂਗੂ ਇਸ ਸਰਕਾਰ ਦਾ ਅਸੀਂ ਘਰ ਘਰ ਜਾ ਕੇ, ਗਲੀ ਗਲੀ ਜਾ ਕੇ, ਮੁਹੱਲੇ ਮੁਹੱਲੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ।
ਅਸੀਂ ਇੱਕ ਪਾਸੇ ਲੋਕਾਂ ਨੂੰ ਦੱਸਣਗੇ ਅਸੀਂ ਆਹ ਕੰਮ ਕੀਤੇ ਨੇ, ਦੂਜੇ ਪਾਸੇ ਅਸੀਂ ਬੇਰੁਜ਼ਗਾਰ ਇਹ ਦੱਸਾਂਗੇ ਕਿ ਇਹਨਾਂ ਨੇ ਕੀ ਕੰਮ ਕੀਤੇ ਨੇ। ਤੁਸੀਂ ਇਹ ਦੇਖੋ ਕਿ ਇੱਕ ਜਿਹੜਾ ਪ੍ਰਾਇਮਰੀ ਅਧਿਆਪਕ ਹੁੰਦਾ, ਉਸ ਦੇ ਹੱਥ ਦੇ ਵਿੱਚ ਛੋਟੇ ਛੋਟੇ ਬੱਚੇ ਬੈਠੇ ਨੇ, ਇਹਨਾਂ ਬੱਚਿਆਂ ਦਾ ਭਵਿੱਖ ਹੁੰਦਾ। ਤੇ ਦੂਜੇ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਅਧਿਆਪਕ ਇੰਨੇ ਅਧਿਆਪਕ ਰੱਖਤੇ, ਇੰਨੇ ਅਧਿਆਪਕ ਰੱਖਤੇ। ਅਸੀਂ ਸਕੂਲਾਂ ਦੇ ਵਿੱਚੋਂ ਡਾਟਾ ਇਕੱਠਾ ਕਰਾਂਗੇ, ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੱਸਾਂਗੇ ਕਿ ਸਰਕਾਰ ਨੇ ਹੁਣ ਤੱਕ ਆਪਦੇ ਜਿਹੜੇ ਕਾਗਜ਼ਾਂ ਦੀ ਗੱਲ ਕੀਤੀ, ਫਲੈਕਸਾਂ ਦੀ ਗੱਲ ਕਰੀਏ, ਉਸ ਦੇ ਵਿੱਚ ਕੀ ਕੀਤਾ ਤੇ ਸਾਡੇ ਨਾਲ ਜਿਹੜੇ ਅਸੀਂ ਚਾਰ ਚਾਰ ਪੇਪਰ ਦੇ ਕੇ ਸਾਡੇ ਕੋਲ ਸਾਰੇ ਜਿਹੜੇ ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੇ ਐਵੀਡੈਂਸ ਨੇ, ਸਾਰੇ ਲੋਕਾਂ ਦੇ ਵਿੱਚ ਜਾ ਕੇ ਘਰ ਘਰ ਜਾ ਕੇ ਗੱਲ ਦਾ ਪ੍ਰਚਾਰ ਕਰਾਂਗੇ ਕਿ ਸਰਕਾਰ ਸਾਡੇ ਨਾਲ ਜਿਹੜੀ ਤਿੰਨ ਸਾਲ ਤੋਂ ਜਿਹੜੀ ਸਾਢੇ ਤਿੰਨ ਸਾਲ ਤੋਂ ਕਿਸ ਤਰ੍ਹਾਂ ਧੱਕਾ ਕਰਦੀ ਆ ਰਹੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਆਪਣਾ ਨਾਂ ਕੀ ਹੈ?
ਜਸਪ੍ਰੀਤ ਕੌਰ ਸਰ।
ਤੇ ਅੱਜ ਮੋਹਾਲੀ ਧਰਨੇ ਤੇ ਆਏ ਹੋ, ਕੀ ਆਪਣੀਆਂ ਮੰਗਾਂ ਹੈਗੀਆਂ ਕਿ ਜਿਹਦੇ ਕਰਕੇ ਅੱਜ ਤੁਹਾਨੂੰ ਫਿਰ ਇੱਕ ਘਰ ਤੋਂ ਬਾਹਰ ਨਿਕਲ ਕੇ ਆ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਸਾਹਮਣੇ ਆਉਣਾ ਪਿਆ?
ਓਕੇ ਸਰ, ਅਸੀਂ ਈਟੀਟੀ ਉਨਾਹਠ ਚੁਰਾਨਵੇਂ ਦੇ ਕੈਂਡੀਡੇਟ ਆ ਅਤੇ ਸਾਡੇ ਚਾਰ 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 ਪੇਪਰ ਪਾਸ ਆ ਅਤੇ ਅਸੀਂ ਪੇਪਰ ਪਾਸ ਕਰਕੇ ਮਤਲਬ ਸਾਡੀ ਵੈਰੀਫਿਕੇਸ਼ਨ ਵੀ ਹੋਈ ਹੋਈ ਹੈ ਜੀ। ਠੀਕ ਹੈ ਸਰ। ਅਸੀਂ ਸਰ ਸਾਡੀਆਂ ਬਿਲਕੁਲ ਹੀ ਜਾਇਜ਼ ਮੰਗਾਂ ਨੇ, ਅਸੀਂ ਸਿਰਫ ਸਿਰਫ ਜਾਇਜ਼ ਮੰਗਾਂ ਨੇਗੇ। ਅਸੀਂ ਚਾਹੁੰਦੇ ਆਂਗੇ ਵੀ ਸਾਨੂੰ ਸਾਡੇ ਮਤਲਬ ਜਿਹੜੀਆਂ ਜੋ ਮੰਗਾਂ ਨੇਗੀਆਂ, ਉਹਨਾਂ ਨੂੰ ਮੰਨ ਕੇ ਸਾਨੂੰ ਜਲਦੀ ਤੋਂ ਜਲਦੀ ਰੁਜ਼ਗਾਰ ਦੇ ਕੇ ਸਕੂਲਾਂ ਦੇ ਵਿੱਚ ਭੇਜਿਆ ਜਾਵੇ।
ਇਹ ਖਾਸ ਗੱਲ ਹੈ ਕਿ ਔਰਤਾਂ ਦੀ ਜ਼ਿਆਦਾ ਜ਼ਿੰਮੇਵਾਰੀ ਬਣ ਜਾਂਦੀ, ਜਿੱਦਾਂ ਤੁਸੀਂ ਜੋਬ ਵੀ ਕਰਨੀ ਹੈ, ਘਰ ਵੀ ਸਾਂਭਣੇ ਆ, ਬੱਚਿਆਂ ਨੂੰ ਵੀ ਸੰਭਾਲਣਾ ਹੈ ਨਾ, ਕਈ ਕਈ ਜ਼ਿਆਦਾ ਜ਼ਿੰਮੇਵਾਰੀਆਂ ਹੋ ਜਾਂਦੀਆਂ, ਡਬਲ ਜ਼ਿੰਮੇਵਾਰੀਆਂ ਹੋ ਜਾਂਦੀਆਂ, ਤੇ ਉਹਦੇ ਬਾਵਜੂਦ ਵੀ ਅੱਜ ਤੁਹਾਨੂੰ ਧਰਨੇ ਤੇ ਵੀ ਆਉਣਾ ਪੈ ਰਿਹਾ। ਸਰਕਾਰ ਮੰਗਾਂ ਨਹੀਂ ਮੰਗਦੀ, ਕੀ ਕਹਿਣਾ ਚਾਹੁੰਦੇ?
ਸਰ, ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੀ ਸਾਡੀਆਂ ਮੰਗਾਂ ਨੂੰ ਮਤਲਬ ਪੂਰਾ ਕੀਤਾ ਜਾਵੇ, ਜੋ ਵੀ ਸਾਡੀਆਂ ਮੰਗਾਂ ਨੇਗੀਆਂ। ਤੁਹਾਨੂੰ ਵੀ ਪਤਾ ਅਸੀਂ ਪਿਛਲੇ ਪੰਦਰਾਂ ਪੰਜ ਦਿਨਾਂ ਤੋਂ ਹੀ ਲਗਾਤਾਰ ਇੱਥੇ ਹੀ ਬੈਠੇ ਆਂਗੇ। ਜਿੱਥੇ ਵੀ ਕਿਤੇ ਪ੍ਰੋਟੈਸਟ ਲੱਗਦਾ ਅਸੀਂ ਮਤਲਬ ਅੱਗੇ ਉਹਨਾਂ ਮਤਲਬ ਕੰਮ ਕਰਦੇ ਹਾਂ ਅਤੇ ਅਸੀਂ ਆਉਂਦੇ ਹਾਂ ਹੈ ਨਾ, ਆਪਦੇ ਰੁਜ਼ਗਾਰ ਲਈ ਪਹੁੰਚਦੇ ਹਾਂ ਸਰ।
ਮਾਨ ਸਾਹਿਬ ਕਹਿੰਦੇ ਸੀਗੇ ਵੀ ਜਿਸ ਤਰ੍ਹਾਂ ਮੈਂ ਧਰਨੇ ਨਹੀਂ ਲੱਗਣ ਦੇਵਾਂਗਾ ਆਪਣੀ ਸਰਕਾਰ ਦੇ ਆਉਣ ਤੇ, ਫਿਰ ਧਰਨੇ ਫਿਰ ਸ਼ੁਰੂ ਹੋ ਗਿਆ, ਇਹਦੇ ਵਾਸਤੇ ਕੋਈ ਖਾਸ ਗੱਲਬਾਤ?
ਸਰ, ਮਾਨ ਸਾਹਿਬ ਕਹਿੰਦੇ ਤਾਂ ਹੈਗੇ ਸੀਗੇ ਵੀ ਅਸੀਂ ਧਰਨੇ ਨਹੀਂ ਲੱਗਣ ਦੇਣੇ ਜਾਂ ਫਿਰ ਕੁੜੀਆਂ ਦੀਆਂ ਚੁੰਨੀਆਂ ਨਹੀਂ ਲੱਥਣ ਦੇਣੀਆਂ, ਪਰ ਬਟ ਉਹ ਚੀਜ਼ਾਂ ਕੁਛ ਵੀ ਨਹੀਂ ਹੈਗੀਆਂ। ਧਰਨੇ ਵੀ ਲੱਗ ਰਹੇ ਹੈਗੇ, ਚੁੰਨੀਆਂ ਵੀ ਲੱਥ ਰਹੀਆਂ ਨੇ। ਅਰਨੀ ਵਾਲੇ ਪ੍ਰੋਟੈਸਟ ਲੱਗਿਆ ਸੀ ਪਿੱਛੇ ਜੇ, ਉੱਥੋਂ ਦੇ ਮਤਲਬ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਸਾਡੀਆਂ ਗੁੱਤਾਂ ਵੀ ਪੱਟੀਆਂ ਨੇਗੀਆਂ। ਅਤੇ ਮਤਲਬ ਇਹ ਸਰਕਾਰ ਕਹਿੰਦੀ ਕੁਛ ਹੈ ਅਤੇ ਕਰਦੀ ਕੁਛ ਹੈਗੀ ਸਰ, ਇਹਨਾਂ ਦਾ ਕੋਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਅੱਜ ਜਿਸ ਤਰ੍ਹਾਂ ਤੁਸੀਂ ਧਰਨਾ ਪ੍ਰਦਰਸ਼ਨ ਤੇ ਆਏ ਹੋ ਤੇ ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਰ, ਸਾਡੀ ਉਨਾਹਠ ਸੌ ਚੁਰਾਨਵੇਂ ਭਰਤੀ ਆਈ ਨੂੰ ਬਹੁਤ ਟਾਈਮ ਹੋ ਗਿਆ ਹੈ। ਇਹ ਕੈਪਟਨ ਸਰਕਾਰ ਵੇਲੇ ਦੀ ਭਰਤੀ ਹੈ ਤੇ ਜਿਹੜੀ ਕਿ ਇਹ ਇਸ ਸਰਕਾਰ ਦੀ ਸਾਡੀ ਪਹਿਲੀ ਕੈਬਨਿਟ ਦੀ ਪਹਿਲੀ ਭਰਤੀ ਹੈ, ਤੇ ਅਜੇ ਤੱਕ ਵੀ ਜਿਹੜੀ ਮਤਲਬ ਅਜੇ ਤੱਕ ਇਹ ਭਰਤੀ ਪੂਰੀ ਨਹੀਂ ਕੀਤੀ ਤੇ ਹੋਰ ਇਹਨਾਂ ਨੇ ਕਿੱਥੋਂ ਕਰਨੀ? ਸਾਡੀ ਉਨਾਹਠ ਚੁਰਾਨਵੇਂ ਭਰਤੀ ਹੈ, ਜਿਹਦੇ ਮੁਤਾਬਕ ਇਹਨਾਂ ਨੇ ਸਕਰੂਟਨੀ ਨਹੀਂ ਅਜੇ ਤੱਕ ਪੂਰੀ ਕੀਤੀ। ਅਸੀਂ ਇਸ ਉਨਾਹਠ ਚੁਰਾਨਵੇਂ ਭਰਤੀ ਮੁਤਾਬਕ ਸਕਰੂਟਨੀ ਕਰਨ ਦੀ ਮੰਗ ਨੂੰ ਲੈ ਕੇ ਇੱਥੇ ਬੈਠੇ ਹਾਂ, ਤੇ ਇਹ ਇਹ ਭਲੀ ਭਾਂਤੀ ਇਹ ਵੀ ਜਾਣਦੇ ਨੇ ਵੀ ਸਾਡੀ ਸਕਰੂਟਨੀ ਇਹਨਾਂ ਨੇ ਪੂਰੀ ਨਹੀਂ ਕੀਤੀ। ਅਸੀਂ ਪੂਰੀ ਕਰਾਏ ਬਿਨਾਂ ਇੱਥੇ ਨਹੀਂ ਜਾਵਾਂਗੇ। ਅਸੀਂ ਨੋਟੀਫਿਕੇਸ਼ਨ ਲੈਣ ਲਈ ਆਏ ਹਾਂ ਤੇ ਨੋਟੀਫਿਕੇਸ਼ਨ ਲੈ ਕੇ ਹੀ ਜਾਵਾਂਗੇ। ਮੈਂ ਖੁਦ ਉਹ ਕੈਂਡੀਡੇਟ ਹਾਂ ਜਿਹੜਾ ਉਨਾਹਠ ਚੁਰਾਨਵੇਂ ਭਰਤੀ ਵਿੱਚ ਆਨੀ ਆ ਮੈਂ ਤੇ, ਪਰ ਮੇਰੀ ਅਜੇ ਤੱਕ ਸਕਰੂਟਨੀ ਨਹੀਂ ਨਹੀਂ ਹੋਈ ਤੇ ਮੈਂ ਪਿਛਲੇ ਤਿੰਨ ਸਾਲਾਂ ਤੋਂ ਲੜ ਰਹੀ ਹਾਂ। ਸਾਡਾ ਸੰਗਰੂਰ ਟੈਂਕੀ ਮੋਰਚਾ ਲੱਗਿਆ ਸੀਗਾ, ਦੋ ਮੇਰੇ ਭਰਾ ਜਿਹੜੇ ਟੈਂਕੀ ਤੇ ਬੈਠੇ ਰਹੇ ਸੀਗੇ।
ਤੇ ਅਸੀਂ ਉਹ ਇਸ ਮੰਗ ਨੂੰ ਲੈ ਕੇ ਛੇ ਮਹੀਨੇ ਪਹਿਲਾਂ ਵੀ ਲੜ ਚੁੱਕੇ ਹਾਂ। ਉਸ ਤੋਂ ਬਾਅਦ ਸਾਡੀ ਇਸ ਭਰਤੀ ਵਿੱਚੋਂ ਪੱਚੀ ਕੁ ਸੌ ਦੀ ਲਿਸਟ ਆਈ ਸੀਗੀ, ਜਿਹਦੇ ਚੋਂ ਉਦੋਂ ਵੀ ਘੱਟ ਸਾਥੀ ਜਿਹੜੇ ਜੁਆਇਨ ਕਰ ਗਏ ਨੇ, ਤੇ ਅਸੀਂ ਅਜੇ ਇਸ ਮੰਗ ਨੂੰ ਲੈ ਕੇ ਲੜ ਰਹੇ ਹਾਂ ਕਿ ਸਾਡੀ ਉਨਾਹਠ ਚੁਰਾਨਵੇਂ ਭਰਤੀ ਮੁਤਾਬਕ ਸਕਰੂਟਨੀ ਕੀਤੀ ਜਾਵੇ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਨੇ ਉਹ ਜੁਆਇਨਿੰਗ ਲੈਟਰ ਜਾਰੀ ਕੀਤੇ ਜਾਣ।
ਔਰ ਇੱਕ ਛੋਟੇ ਛੋਟੇ ਬੱਚਿਆਂ ਨਾਲ ਤੁਸੀਂ ਅੱਜ ਆਏ ਹੈਗੇ ਔਰ ਬੱਚਿਆਂ ਦਾ ਵੀ ਅਸੀਂ ਵੀਡੀਓ ਦੇਖ ਰਹੇ ਹਾਂ, ਵਿੱਚ ਕਰ ਰਹੇ ਹਾਂ, ਤੇ ਔਰ ਕੀ ਮਾਹੌਲ ਆ ਕਿ ਇਸ ਤਰ੍ਹਾਂ ਵੀ ਘਰ ਤੋਂ ਤੁਸੀਂ ਘਰ ਵੀ ਸੰਭਾਲਣੇ, ਡਿਊਟੀਆਂ ਵੀ ਸੰਭਾਲਣੀਆਂ ਸੀ, ਤੇ ਅੱਜ ਤੁਹਾਨੂੰ ਫਿਰ ਧਰਨੇ ਪ੍ਰਦਰਸ਼ਨ ਦੇਣਾ?
ਸਰ, ਸਾਨੂੰ ਬਹੁਤ ਔਖਾ ਹੈ, ਪਰ ਅਸੀਂ ਇੰਨੀ ਮਿਹਨਤ ਕੀਤੀ ਹੈ, ਸਾਡੇ ਅਸੀਂ ਚਾਲੀ ਚਾਲੀ ਸਾਲ ਦੀ ਸਾਡੀ ਏਜ ਹੋ ਗਈ ਹੈ ਮਿਹਨਤ ਕਰਦੇ ਨੂੰ। ਅਸੀਂ ਹੁਣ ਆਪਦੀ ਉਹ ਵੀ ਤਾਂ ਨਹੀਂ, ਆਪਦੀ ਮਿਹਨਤ ਵੀ ਨੂੰ ਵੀ ਤਾਂ ਨਹੀਂ ਜਾਇਆ ਕਰ ਸਕਦੇ, ਤੇ ਬੱਚੇ ਬੱਚਿਆਂ ਨੂੰ ਅਸੀਂ ਕਿੱਥੇ ਛੱਡੀਏ? ਇਹ ਵੀ ਤਾਂ ਸਾਡੇ ਨਾਲ ਹੀ ਆਉਣਗੇ, ਤੇ ਸਾਡੇ ਘਰ ਵਿੱਚ ਜ਼ਿੰਮੇਵਾਰੀਆਂ ਬਥੇਰੀਆਂ ਨੇ, ਪਰ ਛੱਡ ਕੇ ਬੈਠੇ ਆ, ਹੁਣ ਕੀ ਕਰੀਏ? ਜੇ ਸਰਕਾਰ ਸਮਝੇ ਤਾਂ ਤਾਂ ਹੀ ਹੈ ਫਿਰ।
ਠੀਕ।
ਠੀਕ ਹੈ ਸਰ, thank you ਇੰਨਾ ਹੀ।
ਆਪਣਾ ਨਾਮ ਕੀ?
ਸਰ, ਮੇਰਾ ਨਾਮ ਅਸ਼ੋਕ ਬਾਵਾ, ਮੈਂ ਫਾਜ਼ਿਲਕਾ ਜ਼ਿਲ੍ਹਾ।
ਹਾਂਜੀ, ਤੇ ਅੱਜ ਧਰਨਾ ਪ੍ਰਦਰਸ਼ਨ ਦਾ ਜਿਹਦਾ ਮੋਹਾਲੀ ਫਿਰ ਇਕੱਠੇ ਹੋਏ ਹੋ, ਤੇ ਕੀ ਕਹਿਣਾ ਚਾਹੁੰਦੇ?
ਸਰ, ਸਾਡਾ ਇਹ ਧਰਨਾ ਪਿਛਲੇ ਪੰਜ ਦਿਨਾਂ ਤੋਂ ਚੱਲ ਰਿਹਾ ਹੈ ਔਰ ਅੱਜ ਛੇਵਾਂ ਦਿਨ ਹੈ। ਸਾਡੀ ਉਨਾਹਠ ਸੌ ਚੁਰਾਨਵੇਂ ਭਰਤੀ ਆਈ ਨੂੰ ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਬੀਤ ਗਿਆ। ਇਹ ਭਰਤੀ ਜਿਹੜੀ ਸੀ ਇਸ ਸਰਕਾਰ ਦੀ ਪਹਿਲੀ ਕੈਬਨਿਟ ਦੀ ਭਰਤੀ ਸੀ ਔਰ ਇਸ ਸਰਕਾਰ ਨੇ ਇਸ ਭਰਤੀ ਨੂੰ ਹੀ ਹਾਲੇ ਤੱਕ ਪੂਰਾ ਨਹੀਂ ਕਰਿਆ। ਸਾਡੀ ਭਰਤੀ ਦੀ ਹਾਲੇ ਤੱਕ ਜਿਹੜੀ ਹੈ ਪੂਰੀ ਸਕਰੂਟਨੀ ਤੱਕ ਨਹੀਂ ਹੋਈ। ਸਰਕਾਰ ਇੱਕ ਪਾਰਟਿਕੂਲਰ ਕੈਟਾਗਰੀ ਦੀ ਸਕਰੂਟਨੀ ਕਰਾ ਕੇ ਸਾਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਬਾਕੀ ਕੈਟਾਗਰੀਆਂ ਦੀ ਜਿਹੜੀ ਐਸ ਸੀ, ਬੀ ਸੀ ਔਰ ਜਨਰਲ ਜਾਂ ਈ ਡਬਲਯੂ ਐਸ, ਇਹਨਾਂ ਕੈਟਾਗਰੀਆਂ ਦੀ ਹਾਲੇ ਤੱਕ ਜਿਹੜੀ ਸਕਰੂਟਨੀ ਪੂਰੀ ਉਹ ਨਹੀਂ ਕਰਵਾਈ ਗਈ। ਉਸ ਸਕਰੂਟਨੀ ਨੂੰ ਪੂਰਾ ਕਰਵਾਉਣ ਦੇ ਲਈ ਅਸੀਂ ਇਹ ਧਰਨਾ ਲਗਾਇਆ ਸੀ, ਪਰ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਜੋ ਲਿਸਟ ਇੱਕ ਸਾਨੂੰ ਪਹਿਲਾਂ ਇੱਕ ਲਿਸਟ ਦਿੱਤੀ ਗਈ ਸੀ, ਉਸ ਵਿੱਚ ਗਲਤ ਨੀਤੀਆਂ ਦੇ ਕਾਰਨ ਜੋ ਕੁਝ ਹੋਇਆ, ਉਹ ਉਸ ਨੀਤੀਆਂ ਨੂੰ ਐਕਸੈਪਟੇਬਲ ਕਰਨ ਤੋਂ ਸਰਕਾਰ ਭੱਜ ਰਹੀ ਹੈ, ਜਿਸ ਕਰਕੇ ਸਾਡੇ ਭਰਤੀ ਦੇ ਜਿਹੜੇ ਕਾਨੂੰਨ ਨੇ ਜਾਂ ਜਿਹੜੇ ਭਰਤੀ ਦੀਆਂ ਲਿਸਟਾਂ ਨੇ ਉਹਨਾਂ ਨੂੰ ਪੈਣ ਦੇ ਵਿੱਚ ਉਹ ਦੇਰੀ ਹੋ ਰਹੀ ਹੈ ਜੀ।
ਤੇ ਜਿਸ ਤਰ੍ਹਾਂ ਕਿ ਇੱਕ ਬੀਤੇ ਸਮੇਂ ਜਲੰਧਰ ਧਰਨਾ ਲੱਗਾ ਸੀਗਾ ਤੇ ਬਾਅਦ 'ਚ ਉਦੋਂ ਇੱਕ ਵਿਵਾਦ ਵਿਵਾਦ ਪ੍ਰਗਟ ਸਿੰਘ ਜੀ ਨਾਲ ਵੀ ਹੋਇਆ ਸੀਗਾ, ਜਦ ਕਿ ਉਹ ਇੱਕ ਸ਼ਾਂਤ ਸੁਭਾਅ ਨਾਲ ਦੇ ਵੀ ਇੱਕ ਬੰਦੇ ਹੈਗੇ ਨੇ ਜਾਂ ਇੱਕ ਸਪੋਰਟਸ ਨੂੰ ਸਮਝਦੇ ਹੋਏ ਹਨਾ, ਉਹਨਾਂ ਨੇ ਕਾਫੀ ਗੱਲਾਂ ਇੱਕ ਚੰਗੀਆਂ ਵੀ ਕੀਤੀਆਂ ਸੀ। ਪਰ ਹੁਣ ਕਿਤੇ ਜਿਸ ਤਰ੍ਹਾਂ ਕਿ ਹੁਣ ਦੇ ਜਿਹੜੇ ਮਿਨਿਸਟਰ ਸਾਹਿਬ ਆ ਤੇ ਪਹਿਲਾਂ ਦੇ ਕੀ ਫਰਕ ਲੱਗਦਾ?
ਸਰ, ਜਦੋਂ ਪਹਿਲਾਂ ਹਰਜੋਤ ਬੈਂਸ ਦੇ ਸਾਹਿਬ ਸਮੇਂ ਵੀ ਧਰਨੇ ਲੱਗਦੇ ਰਹੇ, ਉਦੋਂ ਉਹ ਵੀ ਮਿੱਠੀਆਂ ਗੋਲੀਆਂ ਹੀ ਸੀ।
ਹੂੰ ਹੂੰ
ਜਦੋਂ ਹੁਣ ਹਰਜੋਤ ਬੈਂਸ ਸਾਹਿਬ ਨੇ ਇਹ ਸਿਰਫ ਸੋਸ਼ਲ ਮੀਡੀਆ ਤੇ ਹੀ ਸਰ ਆਪਦਾ ਜਿਹੜਾ ਕੰਮ ਉਹ ਗਿਣਾ ਰਹੇ ਨੇ, ਪਰ ਇਹ ਸਰਕਾਰ ਜਿਹੜੀ ਹੈ ਵੀਹ ਹਜ਼ਾਰ ਟੀਚਰ ਰੱਖਣ ਦਾ ਦਾਅਵਾ ਕਰ ਰਹੀ ਹੈ ਪੰਜਾਹ ਹਜ਼ਾਰ ਭਰਤੀ ਤੋਂ, ਪਰ ਵੀਹ ਹਜ਼ਾਰ ਟੀਚਰ ਜੇ ਸਰਕਾਰ ਗਿਣਾ ਗਿਣਾ ਸਕੇ, ਪੂਰਾ ਕਰ ਸਕੇ, ਤਾਂ ਅਸੀਂ ਇਸ ਮੰਚ ਤੋਂ ਸਰਕਾਰ ਨੂੰ ਇਹ ਗੱਲ ਦਾ ਦਾਅਵਾ ਕਰਦੇ ਆ ਵੀ ਸਰਕਾਰ ਸਾਡੇ ਨਾਲ ਆ ਕੇ ਡਿਬੇਟ ਤੇ ਬੈਠੇ ਔਰ ਸਾਨੂੰ ਦੱਸੇ ਵੀ ਕਿਹੜੇ ਵੀਹ ਹਜ਼ਾਰ ਟੀਚਰ ਜਿਹੜੇ ਨੇ ਉਹਨਾਂ ਨੇ ਪੂਰੀ ਤਰ੍ਹਾਂ ਰੱਖ ਲਏ।
ਇਹ ਜਿਸ ਤਰ੍ਹਾਂ ਤੁਸੀਂ ਵੀਹ ਹਜ਼ਾਰ ਦੀ ਉਹ ਮੰਗ ਕਰ ਰਹੇ ਹੋ, ਦੱਸ ਰਹੇ ਹੋ, ਇਹਦੀ ਕੋਈ ਆਰਟੀਆਈ ਤੁਸੀਂ ਕਢਾਈ ਹੈਗੀ ਹੈ ਜੀ? ਆਰਟੀਆਈ ਰਾਹੀਂ ਇਨਫੋਰਮੇਸ਼ਨ?
ਆਰਟੀਆਈ ਰਾਹੀਂ ਇਨਫੋਰਮੇਸ਼ਨ ਕੀਤੀ ਹੋਈ ਹੈ ਸਰ, ਕਿਉਂਕਿ ਇਹਨਾਂ ਦੇ ਵੱਖ-ਵੱਖ ਭਰਤੀਆਂ ਦੇ ਵਿੱਚੋਂ ਜਿਹੜੇ ਨੇ ਟੀਚਰ ਨੇ, ਉਹ ਪਿਛਲੀ ਗਵਰਨਮੈਂਟ ਦੀਆਂ ਭਰਤੀਆਂ ਆਈਆਂ ਹੋਈਆਂ ਸੀ, ਜਿਨ੍ਹਾਂ ਨੂੰ ਇਸ ਗਵਰਨਮੈਂਟ ਦੇ ਵਿੱਚ ਪੂਰਾ ਕੀਤਾ ਗਿਆ। ਉਹ ਵੀਹ ਹਜ਼ਾਰ ਦੀਆਂ ਭਰਤੀਆਂ, ਉਹ ਅੰਕੜਿਆਂ ਨੂੰ ਇਹਨਾਂ ਨੇ ਆਪਦੀ ਭਰਤੀਆਂ ਦੇ ਵਿੱਚ ਗਿਣ ਲਿਆ ਔਰ ਕਹਿ ਲਿਆ ਨੇ ਵੀ ਅਸੀਂ ਵੀਹ ਹਜ਼ਾਰ ਟੀਚਰ ਜਿਹੜਾ ਉਹ ਅਸੀਂ ਰੱਖ ਲਿਆ। ਪਰ ਇੱਕ ਗੱਲ ਤੁਹਾਨੂੰ ਇੱਥੇ ਹੋਰ ਦੱਸ ਦਈਏ, ਇਹ ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਜਦੋਂ ਪਹਿਲਾਂ ਕਾਂਗਰਸ ਸਰਕਾਰ ਵੇਲੇ ਸਾਡੇ ਧਰਨੇ ਲੱਗਦੇ ਸੀ ਤਾਂ ਇਹ ਸਾਡੇ ਧਰਨਿਆਂ ਤੇ ਕਹਿੰਦੇ ਸੀ ਔਰ ਆਉਂਦੇ ਹੁੰਦੇ ਸੀ ਔਰ ਸਾਨੂੰ ਇਹ ਗੱਲ ਕਹਿੰਦੇ ਸੀ ਵੀ ਅਸੀਂ, ਮੈਂ ਇੱਕ ਮਾਸਟਰ ਦਾ ਮੁੰਡਾ ਔਰ ਮੈਂ ਮਾਸਟਰ ਦਾ ਮਾਸਟਰਾਂ ਦਾ, ਅਧਿਆਪਕਾਂ ਦਾ ਜਿਹੜਾ ਦੁੱਖ ਦਰਦ ਉਹ ਸਮਝਦਾ। ਜਦੋਂ ਸਾਡੀ ਸਰਕਾਰ ਆਈ ਤਾਂ ਸਾਨੂੰ ਇਹ ਧਰਨੇ ਇਹ ਨਹੀਂ ਲਗਾਉਣੇ ਪੈਣਗੇ। ਪਰ ਮਾਨ ਸਾਹਿਬ ਨੂੰ ਅੱਜ ਇਹ ਗੱਲ ਬਿਲਕੁਲ ਭੁੱਲ ਗਈ ਵੀ ਉਹ ਗੱਲ ਤੁਸੀਂ ਮਾਸਟਰਾਂ ਨੂੰ ਕਹੀ ਸੀ ਵੀ ਮੈਂ ਮਾਸਟਰ ਦਾ ਮੁੰਡਾ। ਅੱਜ ਮਾਸਟਰ ਹੀ ਜਿਹੜੇ ਨੇ ਉਹ ਧੱਕਿਆਂ ਧੱਕੇ ਖਾ ਰਹੇ ਨੇ ਸੜਕਾਂ ਤੇ। ਸਰਕਾਰ ਇੱਕ ਮੁਹਿੰਮ ਚਲਾ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਔਰ ਅਸੀਂ ਬੇਰੁਜ਼ਗਾਰਾਂ ਨੇ ਇੱਕ ਮੁਹਿੰਮ ਚਲਾਈ ਹੋਈ ਹੈ ਵੀ ਯੁੱਧ ਬੇਰੁਜ਼ਗਾਰੀ ਵਿਰੁੱਧ। ਜੇ ਸਰਕਾਰ ਰੁਜ਼ਗਾਰ ਦੇਵੇ ਤਾਂ ਨਸ਼ੇ ਜਿਹੜੇ ਨੇ ਉਹ ਆਪਦੇ ਆਪ ਬੰਦ ਹੋ ਜਾਣਗੇ, ਪਰ ਸਰਕਾਰ ਰੁਜ਼ਗਾਰ ਦੇਣ ਦੀ ਬਜਾਏ ਬੋਰਡ ਬੋਰਡ ਲਗਾਉਣਾ ਔਰ ਸੋਸ਼ਲ ਮੀਡੀਆ ਦੇ ਉੱਤੇ ਆਪਦਾ ਪ੍ਰਚਾਰ ਕਰਨਾ ਉਹ ਜ਼ਿਆਦਾ ਜ਼ਰੂਰੀ ਸਮਝ ਰਹੀ। ਸਾਨੂੰ ਅੱਜ ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ, ਸਾਡੇ ਚਾਰ ਚਾਰ ਪੇਪਰ ਪਾਸ ਨੇ, ਪਰ ਸਾਡੇ ਨਿਯੁਕਤੀ ਪੱਤਰ ਜਿਹੜੇ ਨੇ ਸਾਨੂੰ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ ਔਰ ਨਾ ਹੀ ਸਾਡੀ ਭਰਤੀ ਦੀ ਰਹਿੰਦੀ ਸਕਰੂਟਨੀ ਜਿਹੜੀ ਹੈ ਪੂਰੀ ਕਰਵਾਈ ਗਈ।